ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ Rajsandhu Farming ਤੇ। ਅੱਜ ਦੋਸਤੋ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹੈਪੀ ਦੇ ਕੋਲ ਆਏ ਆ, ਠੀਕ ਆ ਜੀ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਿਖਾਉਣੇ ਆਪਾਂ, ਠੀਕ ਆ ਜੀ। ਇੱਕ ਉੱਚੇ ਬੱਚੇ ਦੇ ਵਿੱਚ ਮੱਝ ਦਿਖਾਵਾਂਗੇ, ਪੂਰੇ ਵੱਡੇ ਕੱਦ ਕਾਠ ਦੀ ਆ। ਇੱਕ ਤਾਜੀ ਸੂਈ ਵਹਿੜ ਤੁਹਾਨੂੰ ਦਿਖਾ ਦਾਂਗੇ, ਪਲੂਣ ਪਹਿਲਾ ਸੂਆ। ਇੱਕ ਬਗੈਰ ਬੱਚਿਓਂ ਵਹਿੜ ਤੁਹਾਨੂੰ ਦਿਖਾ ਦਾਂਗੇ ਜਰਸੀ ਕ੍ਰੋਸ ਅੰਗ ਦੇ ਵਿੱਚ। ਤਰੀਕ ਅੱਜ ਦੋਸਤੋ ਇੱਕ ਨਵੰਬਰ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਸੋ ਤਿੰਨ ਨਗ ਨੇ ਹੈਪੀ ਦੇ ਕੋਲ, ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਮਾਲ ਸੂਇਆ ਸਵਾਇਆ, ਦੁੱਧ ਤੇ ਚੱਲਣ ਡਿਆ ਪਸ਼ੂ। ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ ਆਪਦਾ ਪਸ਼ੂ ਓਕੇ ਕਰੋ, ਠੀਕ ਆ ਜੀ। ਸੋ ਪੱਟੀ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਵੀ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਨਾਲ ਲੱਗਦੇ ਪਿੰਡ ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਨਾਲ ਨਾਲ ਬੁਰਜ ਰਾਇਕਾ, ਠੀਕ ਆ ਜੀ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਸਤਿਗੁਰੂ ਦੀ, ਮਿਹਰ ਮਾਲਕ ਦੀ ਜੀ।
ਕਾਇਮ? ਚਲੋ ਸ਼ੁਕਰ ਹੈ ਮਾਲਕ।
ਹਾਂਜੀ।
ਹੈਪੀ, ਤਿੰਨ ਅੱਜ ਪਸ਼ੂ ਆਪਣੇ ਕੋਲ ਆ।
ਤਿੰਨ ਆ, ਤਿੰਨ ਆ ਸੰਧੂ ਸਾਹਿਬ, ਇੱਕ ਮੱਝ ਆ ਤੇ ਦੋ ਵੈੜਾਂ ਜੀ।
ਠੀਕ ਆ। ਚਵਾਈ ਚਬੂਈਆਂ ਨੂੰ ਓਕੇ ਰਿਪੋਰਟਾਂ?
ਓਕੇ ਓਕੇ ਓਕੇ, ਬੰਬੇ ਪਾਸ।
ਠੀਕ ਆ ਭਰਾ।
ਹਾਂਜੀ।
ਵੈੜ ਵੀ ਇੱਕ ਪਲੂਣ ਪਹਿਲਾ ਸੂਆ ਹੀ ਆ।
ਪਹਿਲਾ ਸੂਆ ਦੋਂਦੀ ਆ ਜੀ ਵੱਛੀ।
ਠੀਕ ਆ ਜੀ।
ਹਾਂਜੀ।
ਲੈ ਵੀ ਸ਼ੁਰੂਆਤ ਕਰਾਂਗੇ, ਠੀਕ ਆ ਜੀ। ਇੱਕ ਬਹੁਤ ਵੱਡੇ ਕੱਦ ਕਾਠ ਦੀ ਇੱਕ ਮੱਝ ਵਿਖਾ ਦਿੰਦੇ ਤੁਹਾਨੂੰ। ਪੂਰਾ ਢਾਂਚਾ ਮੇਰਾ ਭਰਾ ਵੇਖ ਲਿਆ ਜੇ ਤਸੱਲੀ ਦੇ ਨਾਲ।
ਵੇਲੋ ਕੱਦ ਕਾਠ ਮੈਂ ਦਾ।
ਫੁੱਲ ਹੀ ਵੱਡੀ ਹਾਈਟ ਲੈਂਥ ਆ, ਜਿੰਨੀ ਕਹ ਲਓ ਉਨੀ ਥੋੜੀ। ਹੈਪੀ, ਕਿੰਨਵਾਂ ਸੂਆ?
ਸੰਧੂ ਸਾਹਿਬ ਦੂਜਾ ਸੂਆ ਜੋ, ਤੀਜੇ ਵਾਲੀ ਗਾੜੀ ਬਣੀ ਆ, ਵੀਹ ਦਿਨ ਹੋ ਗਏ ਆ, ਪਿੰਡੋਂ ਮੈਂ ਲਈ ਆਪਾਂ।
ਅੱਛਾ ਜੀ, ਠੀਕ ਆ।
ਤੇ ਦਸ ਕਿਲੋ ਦੁੱਧ ਹੋਊਗਾ, ਨੌ ਕਿਲੋ ਬਣਾ ਕੇ ਦੇਵਾਂਗੇ। ਤਿੰਨਾਂ ਮਹੀਨਿਆਂ ਦੀ ਮੈਂ ਸੂਈ ਜੋ, ਤਿੰਨਾਂ ਮਹੀਨੇ ਦੀ ਮਗਰ ਕੱਟਾ ਜੋ,
ਤਿੰਨਾਂ ਮਹੀਨਿਆਂ ਦੀ। ਲਓ ਜੀ, ਮਗਰ ਇਹਦੇ ਕੱਟਾ, ਤਿੰਨਾਂ ਮਹੀਨਿਆਂ ਦੀ ਸੂਈ ਆ। ਅੱਗੇ ਵੀਹਾਂ ਦਿਨਾਂ ਦੀ ਬਣੀ ਸੌਰੀ ਆ, ਗਾਂ ਤੀਜੇ ਸੂਬੇ ਲਈ।
ਤੀਜੇ ਸੂਏ ਲਈ।
ਲੈ ਵੀ ਢਾਂਚਾ ਕਰਮਾਂ ਵਾਲੀ, ਬਾਕੀ ਜੰਪਲ ਬਹੁਤ ਆ ਤੇ ਹਾਈਟ ਬੋਥੀ ਬਹੁਤ ਆ।
ਬਹੁਤ ਜ਼ਿਆਦੀ ਵੱਡੀ ਸੰਧੂ ਸਾਹਿਬ।
ਦੁੱਧ ਕਿੰਨਾ ਈ?
ਦੁੱਧ ਇਸ ਟਾਈਮ ਦਸ ਕਿਲੋ, ਤਾਜੀ ਦਾ ਪੰਦਰਾਂ ਕਿਲੋ ਦੁੱਧ ਦਿੱਤਾ ਹੈ।
ਹਾਂ,
ਫੌਜੀ ਬੰਦਾ ਜਿੱਥੋਂ ਲਈ ਆਪਾਂ, ਤਾਜੀ ਦਾ ਪੰਦਰਾਂ ਕਿਲੋ ਦੁੱਧ ਚੋਇਆ ਉਹਨੇ।
ਠੀਕ ਆ। ਲਓ ਜੀ, ਹੁਣ ਕਿੰਨਾ? ਦਸ ਕਿਲੋ।
ਦਸ ਕਿਲੋ, ਨੌ ਕਿਲੋ ਦੀ ਗਾਰੰਟੀ ਦੇ ਦਾਂਗੇ।
ਲਓ ਜੀ, ਹੁਣ ਵੀ ਦਸ ਕਿਲੋ ਆ,
ਚੋਣ ਏਡੀ ਚੰਗੀ, ਭਾਵੇਂ ਘੜੀ ਦੇ ਟਾਈਮ ਰੱਖ ਕੇ ਚੋਲੋ।
ਹੁਣ ਵੀ ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ,
ਗ੍ਰੇਡਡ ਦੇ ਵਿੱਚ ਆ ਜਾਂਦੀ ਹੈ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਵਿਖਾ ਦਿੰਦੇ ਤੁਹਾਨੂੰ, ਮੱਥੇ ਫੁੱਲ, ਮਗਰਲੇ ਪੈਰ ਧੋਤੇ ਆ। ਗ੍ਰੇਡਡ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਆ ਗਈ ਆ। ਬਾਕੀ ਹਾਈਟ ਲੈਂਥ ਕਿਤੇ ਮੇਰਾ ਵੀਰ ਇਹ ਨਾ ਸੋਚਿਆ ਜੇ ਵੀ ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਕਹਿ ਦਿੱਤੀ ਆ, ਇੱਥੇ ਗਿਆ ਕੋਈ ਛੋਟੀ ਨਿਕਲੂਗੀ। ਕੱਦ ਪੁੱਤ ਵਾਲੀ ਆ, ਫੁੱਲ ਹੀ ਵੱਡੀ ਆ, ਠੀਕ ਆ ਜੀ।
ਫੁੱਲ ਵੱਡੇ
ਸੋ ਦਸ ਕਿਲੋ ਦੁੱਧ ਆ। ਬਾਕੀ ਹੈਪੀ, ਇੱਕ ਗੱਲ ਮੇਰਾ ਵੀਰ ਤਸੱਲੀ ਦੇ ਦੇ, ਕਿਸੇ ਰਕਮ ਦੀ ਜਾਂ ਕੋਈ ਭੂਰ ਛੱਟੇ ਦੀ, ਕੋਈ ਧਾਰਾਂ ਦੀ ਵਾਧ ਘਾਟ?
ਨਾ ਜੀ, ਕੋਈ ਨਾ ਕੋਈ ਥਾਨ ਬਾਅਦ ਘਾਟ ਹੋਊ, ਨਾ ਸੰਧੂ ਕੋਈ ਭੂਰ ਛਿੱਟਾ ਹੀ ਹੋਊਗਾ, ਨਾ ਮੈਂ ਡੋਕਲ ਹੀ ਹੋਊਗੀ।
ਠੀਕ ਆ ਜੀ,
ਹੋਰ ਦੱਸੋ।
ਠੀਕ ਆ, ਠੀਕ ਆ।
ਅਗਲਾ ਹਰ ਕੇ ਦੇ ਕੋਲ ਮੋਬਾਈਲ ਵੀਡੀਓ ਕਾਲ ਤੇ ਚਵਾ ਲੇ, ਦੂਜੇ ਟਾਈਮ ਇੱਕ ਟਾਈਮ ਵੀਡੀਓ ਕਾਲ ਤੇ ਦੂਜੇ ਟਾਈਮ ਘਰੇ ਲਾ ਕੇ ਚਵਾ ਕੇ ਫਿਰ ਰੁਪਈਏ ਲੈ ਲਾਂਗੇ ਆਪਾਂ।
ਹਾਂ, ਉਹਦਾ ਹੈ ਪੂਰੀ ਪੋਲੀ ਆ ਚੋਣ ਚਾਣ।
ਪੋਲੀ ਰੂ ਵਰਗੀ ਤੇਰਾ ਵੀ ਘੜੀ ਦੇ ਟਾਈਮ ਲਾ ਲਓ, ਤਿੰਨਾਂ ਮਿੰਟਾਂ ਦਾ ਤੇ ਮੈਂ ਥੱਲੇ ਬਹਿ ਜਾਓ।
ਹਾਂ, ਠੀਕ ਆ, ਠੀਕ ਆ।
ਹਾਂਜੀ, ਏਡੀ ਚੋਣ ਪੋਲੀ ਆ।
ਲਓ ਜੀ, ਸਫਾਈ ਬਹੁਤ ਆ। ਲੈ ਵੀ ਹੈਪੀ ਵੀਰ, ਕੱਢ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦਈਏ। ਸੋ ਬਾਹਰ ਦੋਸਤੋ ਕੱਢ ਕੇ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆਪਾਂ। ਬਿਲਕੁਲ ਚੌੜਾ ਪਿੱਠ ਪੁੜਾ ਤੇ ਕਿਸੇ ਪਾਸਿਓਂ ਕਰਮ ਵਾਲੀ ਖੁੰਝੀ ਨੀ ਗੀ ਤੇ ਦੁੱਧ ਵੀ ਹੈਪੀ ਜਾਂਦਾ ਵੀ ਇਹਦੇ ਥੱਲੇ ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਤੋਂ ਬਾਹਰ-ਬਾਹਰ ਸੀਗਾ ਤਾਜੀ ਦੇ ਥੱਲੇ।
ਅੱਠ
ਹੁਣ ਵੀ ਮੇਰਾ ਵੀਰ ਤੁਸੀਂ ਵੇਖੋਗੇ।
ਸੰਧੂ ਪੰਦਰਾਂ ਕਿਲੋ ਦੁੱਧ ਦਿੱਤਾ ਤਾਜੀ ਨੇ।
ਅੱਛਾ ਜੀ, ਵੀ ਦੁੱਧ ਵਾਲੇ ਬੰਨੇ ਬਹੁਤੀ ਖਰੀ ਰਹੀ ਫਿਰ।
ਹਾਂਜੀ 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 ਪਹਿਲਾਂ ਨੇ ਤੇਰਾਂ ਕਿਲੋ ਘਰ ਦੀ ਝੋਟੀ, ਫੌਜੀ ਬੰਦਾ ਵਾ,
ਆਹ ਵਿਖਾ ਦਿਓ। ਹਾਂ,
ਉਹਨੂੰ ਨੌਕਰੀ ਮਿਲ ਗਈ ਫੇਰ ਦੂਜੀ, ਉਹਦਾ ਪੈਨਸ਼ਨ ਤੇ ਆ ਗਿਆ ਬੰਦਾ, ਨੌਕਰੀ ਉਹਨੂੰ ਇੱਕ ਹੋਰ ਮਿਲ ਗਈ ਆ।
ਅੱਛਾ ਅੱਛਾ ਅੱਛਾ।
ਦੋ ਮੱਝਾਂ ਉਹਦੇ ਕੋਲ ਲਈਆਂ, ਇੱਕ ਮੈਂ ਦੂਜੀ ਵੀਡੀਓ ਤੇ ਪਾਵਾਂਗੇ।
ਹੂੰ,
ਹਾਂਜੀ, ਦੋ ਹੀ ਮੱਝਾਂ ਉਹਦੇ ਕੋਲ ਆ।
ਨਹੀਂ ਚੰਗੀ ਆ ਮੱਝ।
ਹਾਂਜੀ, ਸੰਧੂ ਨਿੱਘੀ ਧੀਰੀ, ਠੰਡੀ ਧੀਰੀ, ਕੋਈ ਚੱਕਰ ਨਹੀਂ।
ਐ ਨੂੰ ਹੈਪੀ ਲੰਮਾ ਤੋਰ ਦੇ ਫਿਰ, ਲੰਮਾ ਤੋਰ ਦੇ ਕਿਰਾਂ ਇੱਕ ਵਾਰੀ ਹੈ, ਪੂਰੀ ਤਸੱਲੀ ਨਾਲ ਦਿਖਾ ਦਿੰਨੇ ਆ।
ਹਾਂਜੀ,
ਆਹ ਦੇਖੋ ਜੀ, ਮਗਰ ਕਟਾ ਇਹਦੇ ਮੇਲ ਕਾਫ ਆ ਬੱਚਾ, ਕੋਈ ਤਿੰਨ ਕੁ ਮਹੀਨਿਆਂ ਦਾ ਕਟਾ, ਠੀਕ ਆ ਜੀ।
ਤਿੰਨਾਂ ਮਹੀਨਿਆਂ ਦਾ ਕਟਾ, ਮਗਰ ਕਟਾ ਮੋਹਰਾ ਨਸਲ ਦਾ ਜੋ।
ਹਾਂ,
ਵੇਲੋ ਕੋਈ ਲੁਸ਼ੂ ਲੁਸ਼ੂ ਵਾਲੀ ਨਹੀਂ, ਠੰਡੀ ਧੀਰੀ ਕਰਮ ਵਾਲੀ, ਫੁੱਲ ਹੀ ਵੱਡੀ ਜੋ ਵੇਲੋ।
ਆਹ ਵਿਖਾ ਦੇ, ਠੀਕ ਆ। ਬਾਕੀ ਪਿੱਠ ਪੂੜਾ ਵਿਖਾ ਦਿਓ, ਪੂਰਾ ਤਸੱਲੀ ਬਖਸ਼ੀ ਹੈ ਕੰਮ, ਠੀਕ ਆ ਜੀ। ਹਾਂ, ਲੈ ਵੀ ਹੈਪੀ ਐਨ।
ਮੈਂ ਕਹਿੰਦਾ ਵੀ ਸੰਧੂ ਸਾਹਿਬ ਡੇਢ ਨੂੰ ਮੱਥਾ ਲਾਉਣ ਵਾਲੀ ਆ, ਤਿਆਰ ਹੋਈ ਤੋਕੜ ਗੱਭਣ ਨਿਕਲ ਆਵੇ ਤੇ ਹੁਣ ਵੀ ਸੰਧੂ ਸਾਹਿਬ ਲੱਖੋਂ ਬਾਹਰ ਮੈਂ ਹੈਗੀ ਆ।
ਹਾਂ ਹਾਂ, ਲਓ ਵੀ ਜਿੱਡਾ ਢਾਂਚਾ ਲੱਗਾ, ਚਲੋ ਮੁੱਲ ਨਹੀਂਗਾ ਕੋਈ ਚੀਜ਼ ਦਾ, ਪਰ ਅੱਜ ਚਲੋ ਜੋ ਵੀ ਹੈਗੀ ਗੱਲਬਾਤ ਉਸ ਹਿਸਾਬ ਨਾਲ ਆਪਾਂ ਰੇਟ ਤੈਅ ਕਰ ਦਿਆਂਗੇ।
ਹਾਂਜੀ ਬਸ ਜੀ। ਸੰਧੂ ਸਾਹਿਬ ਪੈਂਹਠ ਸੱਤਰ ਹਜ਼ਾਰ ਦਾ ਤੈਨੂੰ ਵਜਨ ਹੀ ਵਜਨ ਮੈਨੂੰ ਲੱਗਾ ਏ,
ਹਾਂ, ਮੋੜ ਦੇ ਵੀਰੇ ਐ ਨੂੰ, ਆ ਵਿਖਾ ਦਿਓ, ਠੀਕ ਆ ਜੀ।
ਤਾਂ ਲਾ ਦੇ।
ਸੋ ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ ਵੀ, ਠੀਕ ਆ। ਸੋ ਇਸ ਵਕਤ ਵੀ ਜਿਹੜਾ ਬਿਲਕੁਲ ਸੱਜਰ ਦੇ ਬਰਾਬਰ ਦੁੱਧ ਆ, ਆਪਾਂ ਇਹ ਨਹੀਂ ਕਵਾਂਗੇ ਵੀ ਠੀਕ ਆ ਜੀ ਵੀ ਦੁੱਧ ਵਾਲੇ ਪਾਸਿਓਂ ਕਰਮ ਵਾਲੀ ਕਿਤੇ ਊਣੀ ਆ। ਦੁੱਧ ਵੀ ਕਰਮ ਵਾਲੀ ਥੱਲੇ ਚੰਗਾ, ਅੱਜ ਕੋਈ ਤਿੰਨਾਂ ਮਹੀਨਿਆਂ ਦੀ ਸੂਈ ਥੱਲੇ ਵੀ ਕੋਈ ਦਸ ਕਿਲੋ ਦੁੱਧ। ਤੇ ਮਗਰ ਇੱਧਰ ਮੈਂ ਇੱਕ ਵਾਰੀ ਕੈਮਰਾ ਮਾਰ ਕੇ ਵਿਖਾ ਦਿੰਦੇ ਆ, ਇਹ ਮਗਰ ਕੱਟਾ ਆ ਗਿਆ ਤੇ
ਤੇ ਆਹ ਕਟਾ ਜੋ ਮਗਰ ਜੀ, ਆਹ ਕਟਾ ਜੋ ਕੱਟੇ ਤੇ ਮਿਲਦੀ ਦੋਵੇਂ ਟਾਈਮ ਜੀ, ਰਿੰਗ ਰਿੰਗ ਮਿਲੂ ਦੋਵੇਂ ਟਾਈਮ ਕੱਟੇ ਦੇ ਜੀ।
ਲਓ ਜੀ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ। ਹਾਂ, ਓਕੇ ਵੀਰੇ।
ਹਾਂਜੀ
ਹੈਪੀ ਇਹਦਾ ਮੁੱਲ ਵੀਰੇ ਦੇਵਾਂਗੇ ਕਿੰਨੇ ਦੀ? ਮੱਝ ਚੰਗੀ ਆ, ਕੋਈ ਸ਼ੱਕ ਨਹੀਂ ਗਾ।
ਸੰਧੂ ਸਾਹਿਬ ਮੁੱਲ ਕਰਦੇ ਪਚਾਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਆਪਾਂ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤਾਈਂ, ਅੱਸੀ ਹਜ਼ਾਰ ਦੀ ਸੌ ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ।
ਹਾਂ, ਅੱਸੀ ਹਜ਼ਾਰ ਦੀ। ਲਓ ਵੀ ਵੱਡਾ ਜਹਾਜ਼ ਹੀ ਲੈ ਕੇ ਜਾਓਗੇ ਅੱਸੀ ਹਜ਼ਾਰ ਦੀ।
ਹਾਂਜੀ,
ਕਿੰਨੀ ਕੁ ਵਿੱਚ ਹੋਰ ਛੋਟ ਛਾਪੇ ਵਾਲੀ ਕੋਈ ਗੱਲਬਾਤ?
ਦੋ ਛੱਡ ਦਿਆਂਗੇ ਹੋਰ, ਸੱਤਰ ਹਜ਼ਾਰ ਦੀ ਹਾਂ ਨਾ ਹੀ ਹੋਣੀ ਜੋ, ਤੇ ਪਹੁੰਚ ਆਪਣੀ ਹੋਊਗੀ।
ਅਠੱਤਰ ਹਜ਼ਾਰ ਦੀ। ਹਾਂ, ਬਾਕੀ ਮੱਝ ਜਿਹਦਾ ਕਦੇ ਕਿਸੇ ਵੀਰ ਨੇ ਸੱਜਰ ਵੇਚਣੀ ਤਾਂ ਡੇਢ ਲੱਖ ਤੋਂ ਵੀ ਬਾਹਰ ਗੱਲ ਆ।
ਸੰਧੂ ਸਾਹਿਬ ਚੱਲ ਮੰਦਿਆਂ 'ਚ ਵੀ ਆ ਜਾਵੇ, ਡੇਢ ਦੀ ਮੈਂ ਹੱਥੋਂ ਸੁੱਟਿਆ ਹੈਗੀ ਨਾ,
ਹਾਂ ਵੀ ਲਓ ਜੀ, ਸੋ ਕੋਈ ਸ਼ੱਕ ਨਹੀਂਗਾ। ਬਾਕੀ ਬਹੁਤ ਸੋਹਣਾ ਸਟਰਕਚਰ ਆ ਕਰਮ ਵਾਲੀ ਦਾ, ਬਾਡੀ ਬਣਤਰੀ ਬਹੁਤ ਵੱਡੀ ਆ।
ਨਿੱਘੀ ਧੀਰੀ, ਕੋਈ ਲੁਸ਼ੂ ਲੁਸ਼ੂ ਆਈ ਨੀ ਸੰਧੂ ਸਾਹਿਬ। ਇੱਕ ਤਾਂ ਹੁੰਦਾ ਨਾ ਵੀ ਡੰਗਰ ਡਰਦਾ ਵਾ, ਕਾਲਾ ਪਿਆ, ਉਹਦੀ ਘਰ ਦੀ ਜੰਪਲ ਝੋਟੀ ਆ, ਤੇ ਡੰਗਰ ਡਰਦਾ, ਪਰ ਤੁਹਾਡੇ ਸਾਹਮਣੇ ਵੇਲੋ ਕੈਮਰੇ ਦੇ ਸਾਹਮਣੇ ਪਹਿਲੀ ਵਾਰੀ ਆਈ ਹੈ, ਕਿਤੇ ਕੈਮਰੇ ਵੇਂਦੀਆਂ ਰਹੀਆਂ ਵਿਚਾਰੀਆਂ।
ਹਾਂ ਹਾਂ, ਠੀਕ ਆ ਠੀਕ ਆ ਠੀਕ, ਬਿਲਕੁਲ ਬਿਲਕੁਲ।
ਆਹਾ,
ਲਓ ਵੀ ਠੀਕ ਆ ਜੀ, ਇਹ ਹੈਪੀ ਨੇ ਆਪਦੇ ਪਿੰਡੋਂ ਹੀ ਪਰਚੇਜ ਕੀਤੀ ਆ ਤੇ ਲਿਆ ਕੇ ਹੁਣ ਤੁਹਾਡੇ ਸਾਹਮਣੇ ਪੇਸ਼ ਕਰਤੀ ਆ। ਅਠੱਤਰ ਹਜ਼ਾਰ ਦੀ ਮਿਲ ਜੂਗੀ। ਸੋ ਮੱਝ ਬਹੁਤ ਜ਼ਬਰਦਸਤ ਆ ਮੇਰਾ ਭਰਾ,
ਕੋਈ ਵੀ ਮੇਰਾ ਜਿਆਦੀ ਕਸਾਈ ਨਾ ਕਰੇ, ਵਿੱਚੋਂ ਸੌ ਦਾ ਨੋਟ ਦੋ ਸੌ ਦਾ ਨੋਟ ਛੋੜ ਨਹੀਂ, ਪਰ ਪਹੁੰਚ ਆਪਣੀ ਹੋਊਗੀ।
ਚਲੋ ਉਹ ਖੁਸ਼ੀ ਨਾਲ ਕਰਦੀ ਹੈ।
ਹਾਂਜੀ, ਪਹਿਲਣ ਜੀ ਦੋਂਦੀ ਵੱਛੀ,
ਆ ਪਲੂਣ ਆ ਪਹਿਲਣ, ਲਓ ਜੀ ਝੁੰਗੀ ਆ ਗਈ ਆ, ਪਹਿਲਾ ਸੂਆ ਪਲੂਣ ਵੱਛੀ, ਦੋ ਦੰਦ, ਦੋ ਦੰਦ ਵੱਛੀ ਆ, ਮਗਰ ਵੱਛਾ ਤੇ
ਦੋ ਦੋ ਦੰਦ ਜੀ, ਮਗਰ ਵੱਛਾ ਜੀ ਸਦਮਾ ਦੇ ਸੂਈ ਨੂੰ
ਅੱਜ ਹਫਤੇ ਦੀ ਸੂਈ ਹੈ ਜੀ, ਸੱਤਾਂ ਦਿਨਾਂ ਦੀ ਸੂਈ ਹੈ, ਵੱਛਾ ਮਗਰ ਆ।
ਖਡਾਉਣਾ ਹੀ ਆ ਸੰਧੂ ਸਾਹਿਬ, ਵੱਛੀ ਕਾਦੀ ਆ ਤੇ ਵੇਖੋ ਖਡਾਉਣਾ ਹੀ ਆ।
ਆ ਵਿਖਾਓ, ਵੇਖੋ ਬਹੁਤ ਸੋਹਣਾ ਫੇਸ, ਛੋਟਾ ਛੋਟਾ ਸਿੰਘ ਹੈਗਾ, ਠੀਕ ਆ ਜੀ।
ਥਾਂ ਥੂਣ ਵਿਖਾਓ ਕਿਦਾਂ ਲੱਗਾ ਵੀ, ਠੰਡੀ ਧੀਰੀ ਬਹੁਤ ਜ਼ਿਆਦੀ ਕਰਮ ਵਾਲੀ, ਪੀੜੀ ਦੇ ਪਾਵੇ ਹੀ ਆ, ਕੋਈ ਫੋੜ ਛਾਂਗ ਨਹੀਂ, ਕੋਈ ਕੋ ਨਹੀਂ ਜੀ।
ਥਣ ਵਿਖਾ ਦਿਓ, ਜਿਵੇਂ ਪੀੜ੍ਹੀ ਦੇ ਪਾਵੇ ਆਪਾਂ ਗੱਲ ਕਰਦੇ, ਪੀੜ੍ਹੀ ਦੇ ਪਾਵੇ ਵੇਖੋ।
ਆਹ ਵੱਛਾ ਜੋ ਜੀ ਇੱਥੇ ਹੀ ਆ। ਕੱਦ ਨਹੀਂ ਜੋ ਸੰਧੂ ਸਾਹਿਬ ਬੋਲਾ ਵੱਡਾ, ਅਜੇ ਉਮਰ ਕੋਈ ਨਹੀਂ ਤੇ ਕੱਦ ਦੀ ਕਿੱਥੋਂ ਕਰ ਜਾਊਗੀ, ਦੋਂਦੀ ਆ ਜੀ
ਹਾਂ, ਆਂਦਾ ਦੋਂਦੀ ਹਜੇ ਤੇ। ਲੈ ਵੀ ਹਜੇ ਇਹਨੇ ਕਰਮਾਂ ਵਾਲੀ ਦਾ ਕੱਦ ਹੀ ਕਰਨਾ ਪੰਜਾਂ ਸਾਲਾਂ ਤੱਕ।
ਬਸ ਜੀ।
ਹਾਂ, ਲਓ ਜੀ, ਸੋ ਨਿੱਗਰ ਲੇਵਾ ਤੇ ਅੱਜ ਸੂਈ ਨੂੰ ਵੀ ਹਫਤਾ ਹੋਇਆ, ਠੀਕ ਆ ਜੀ। ਤੇ ਦੁੱਧ ਕਿੰਨਾ ਦੱਸਿਆ ਜੀ?
ਸੰਧੂ ਸਾਹਿਬ ਦਸ ਕਿਲੋ ਹੋਊ, ਆਪਾਂ ਨੌ ਕਿਲੋ ਬਣਾ ਕੇ ਦੇਵਾਂਗੇ ਦੋ ਟਾਈਮ
ਲਓ ਜੀ, ਨੌ ਕਿਲੋ ਦੁੱਧ ਹੈਪੀ ਦਾ ਬਣਾ ਦਿਆਂਗੇ, ਠੀਕ ਆ ਜੀ।
ਹੋਊਗਾ ਦਸ ਕਿਲੋ, ਪਰ ਨੌ ਕਿਲੋ ਬਣਾ ਕੇ ਦਵਾਂਗੇ। ਬਾਕੀ ਥਾਂ ਥੂਣ ਵੇਖੋ ਕਿੱਡਾ ਲੱਗਾ।
ਹਾਂ, ਵੱਛੀ ਬੜੀ ਆ, ਨਿੱਕੀ ਜਿਹੀ ਹੈਗੀ, ਟੂਬ ਆ ਇਹਦੀ, ਠੀਕ ਆ ਜੀ।
ਹਾਂਜੀ ਵੀ ਗੱਲਾਂ ਹੀ ਆ ਗਾਂ ਦੀਆਂ ਤੇ ਵੇਖ ਲਓ ਫੇਸ ਕੁਆਲਿਟੀ ਵੇਖੋ, ਫੈਸ਼ਨ ਡਿਜ਼ਾਈਨ ਵਾਲੀ ਸੰਧੂ ਸਾਹਿਬ।
ਹਾਂ, ਪੂਰਾ ਫੈਸ਼ਨ, ਪੂਰਾ ਫੈਸ਼ਨ।
ਹਾਂਜੀ
ਲਓ ਜੀ, ਸੋ ਜਿਹੜੇ ਆਪਣੇ ਘਰੇਲੂ ਵੀਰ ਆ, ਠੀਕ ਆ ਜੀ, ਕਈਆਂ ਨੂੰ ਹੁੰਦਾ ਵੀ ਚਲੋ ਛੋਟਾ ਜਾਨਵਰ।
ਸੰਧੂ ਸਾਹਿਬ ਸ਼ਹਿਰ ਸ਼ੂਰ ਚ ਰੱਖਣੀ ਹੋਵੇ ਨਾ, ਗਾਂ ਵੀ ਰੱਖਣੀ ਆ ਤੇ ਦੁੱਧ ਵੀ ਘਰ ਦਾ ਪੀਣਾ, ਉਹਨਾਂ ਵਾਸਤੇ ਚੰਗੀ ਓ ਭਾਵੇਂ ਥੋੜੇ ਥਾਂ ਜੀ।
ਹਾਂ ਹਾਂ, ਵੱਛੀ ਚੰਗੀ ਆ ਹੈਪੀ।
ਹਾਂਜੀ
ਲਓ ਜੀ, ਦੋਂਦੀ ਵੱਛੀ ਤੁਹਾਨੂੰ ਦਿਖਾਤੀ ਆ, ਠੀਕ ਆ ਜੀ।
ਲੋ
ਬੱਚਾ ਮਗਰ ਤੇ ਬੱਚਾ ਆ, ਵੇਖੋ ਆਰਡਰ।
ਸਫਾਈ ਵੇਖੋ ਵੱਛੀ ਨੂੰ।
ਤੇ ਕੀ ਮੁੱਲ,
ਇਹ ਸੰਧੂ ਦੋ ਹੀ ਬੱਚੇ ਸ਼ਾਮਾਂ ਪੈਣੀਆਂ ਜੇ।
ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਦੇ ਪੰਤਾਲੀ ਹਜ਼ਾਰ ਰੁਪਈਆ, ਇਹ ਹਾਂ ਨਾ ਚਾਲੀ ਹਜ਼ਾਰ ਦੀ ਪਹੁੰਚ ਹੋਣੀ ਸੌ ਕਿਲੋਮੀਟਰ ਤੇ, ਚਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੇ।
ਹਾਂ, ਚਾਲੀ ਹਜ਼ਾਰ ਦੀ। ਲਓ ਜੀ, ਚਾਲੀ ਹਜ਼ਾਰ ਦੀ ਦੋਸਤੋ ਇਹ ਪਹੁੰਚ ਸੌ ਕਿਲੋਮੀਟਰ ਤੱਕ ਆ। ਵੱਛੀ ਵਿਖਾਤੀ ਤੁਹਾਨੂੰ, ਬਹੁਤ ਪਿਆਰੀ ਵੱਛੀ ਆ, ਪਸੰਦ ਆਊਗੀ ਭਰਾਵਾਂ ਨੂੰ। ਮਗਰ ਇਹਦੇ ਵੱਛਾ ਮੇਲ ਕਾਫ ਆ। ਸੋ ਬੱਚਾ ਵੀ ਤੁਹਾਨੂੰ ਵਿੱਚ ਆਪਾਂ ਦਿਖਾਤਾ ਵੀਡੀਓ ਦੇ। ਬਾਕੀ ਚੋਣ ਚਾਣ ਦੀ ਚੰਗੀ ਆ, ਠੀਕ ਆ ਜੀ।
ਮੈਂ ਕਹਿੰਦਾ ਕੋਈ ਸੰਧੂ ਭੂਰ ਛਿੱਟਾ ਥਾਨ ਬਾਅਦ ਘੜਿਆ ਆਪਾਂ ਜ਼ਿੰਮੇਵਾਰ ਆ, ਉਹਦੇ ਝਾਂਜਰਾਂ ਝੁੰਝਰਾਂ ਪਾਈਆਂ ਉਹਦਾ ਠੰਡੀ ਧੀਰੀ ਲਓ ਚੱਲ ਤੋਂ ਲਓ ਜੀ, ਹੈ ਠੰਡੀ ਧੀਰੀ ਵੇਲੋ, ਕੋਈ ਫੂੜ ਛਾਂਗ ਨਹੀਂ, ਵਿਰਲਾਂ ਤੇ ਲੱਗਾ ਨਾ ਪੀੜੀ ਦੇ ਪਾਵੇ, ਕੋਈ ਹਿਸਾਬ ਪੀੜੀ ਦੇ ਪਾਵੇ ਵਾਲਾ ਹਿਸਾਬ ਹੀ ਲਓ ਜੀ।
ਹੂੰ ਹੂੰ ਲਓ ਜੀ, ਇਹ ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਤੀ ਹੈ, ਠੀਕ ਹੈ ਜੀ। ਕੋਈ ਪੰਜ ਪੰਜ ਸੱਤ ਧਾਰਾਂ ਮਾਰ ਕੇ।
ਸਾਹਮਣੇ ਲੋ ਗਾਲੇ ਪਈ ਓ, ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਸਫਾਈਆਂ ਵੇਖੋ।
ਹੂੰ ਹੂੰ ਹਾਂ
ਤੇ ਕਈ ਦੋ ਛਾਂਗਾਂ ਇੱਥੇ ਲੱਗੀਆਂ ਹੁੰਦੀਆਂ, ਦੋ ਥਾਂ ਦੇ ਵਿੱਚ ਜੇ ਲੱਗੀਆਂ ਹੁੰਦੀਆਂ ਪਹਿਲਾਂ ਨੂੰ।
ਹਾਂ, ਨਹੀਂ ਬੜਾ ਸਫਾਈ ਵਾਲਾ ਲੇਵਾ।
ਹਾਂਜੀ, ਸਾਫ ਸੁਥਰੀ ਆ ਵੀ ਗਾਂ ਵਾਧੇ ਬੰਦੀ ਸੰਧੂ ਸਾਹਿਬ, ਗਾਂ ਨੇ ਵਧਣਾ ਹੀ ਹੈ, ਘਟਣਾ ਨਹੀਂਗਾ।
ਲਓ ਜੀ, ਅੱਜ ਪਹੁੰਚ ਹੋ ਜੂਗੀ, ਠੀਕ ਆ ਜੀ, ਸੌ ਕਿਲੋਮੀਟਰ ਤੱਕ ਪਹੁੰਚ। ਬਿਲਕੁਲ ਬਿਲਕੁਲ, ਕੱਦ ਕੁੱਦ ਕਰ ਜਾਣਾ ਨੇ ਹੋਰ ਕਰਮ ਵਾਲੀ ਨੇ।
ਹਾਂਜੀ ਬਸ ਜੀ।
ਇਹ ਕਿਵੇਂ ਆਪਣੇ ਕੋਲ ਹੈਪੀ ਅੱਗੇ?
ਸੰਧੂ ਸਾਹਿਬ ਇਹਦੇ ਕੋਲ ਦੁੱਧ ਹੋਊ ਗਾਂ ਕੋਲ ਦਸ ਕਿਲੋ, ਨੌ ਕਿਲੋ ਫਾਇਦਾ ਕਹਿ ਕੇ ਦੇਵਾਂਗੇ।
ਥਣ ਇਹਨੂੰ ਵੀ ਬੜਾ ਚੰਗਾ ਲੱਗਾ ਨਾ।
ਮੈਂ ਕਹਾਂ ਉਹ ਜਿੱਦਾਂ ਥਣ ਲੱਗਾ ਐਡੀ ਮੋਟੀ ਉਂਗਲ ਉਂਗਲ ਮੋਟੀ ਜਿਹੜੀ ਚਵਾਈ ਹੋਊਗੀ। ਇਹਨੂੰ ਸੰਧੂ ਸਾਹਿਬ ਅੱਜ ਇੱਕ ਮਹੀਨਾ ਟੀਕਾ ਲੱਗੇ ਹੋਊਗਾ, ਪਿੰਡੋਂ ਆਪਾਂ ਗਾਂ ਲਈ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇਹ ਮਹੀਨੇ ਦੀ ਬਣੀ ਸੌਰੀ ਆ।
ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਦੁੱਧ ਕਿੰਨਾ ਦੇ ਥੱਲੇ?
ਸੰਧੂ ਦਸ ਕਿਲੋ ਹੋਊਗਾ, ਨੌ ਕਿਲੋ ਬਣਾ ਕੇ ਦੇਵਾਂਗੇ।
ਲਓ ਜੀ, ਦਸ ਕਿਲੋ ਦੁੱਧ ਆ, ਨੌ ਕਿਲੋ ਮਿਣਤੀ ਕਰਾ ਦੂਗਾ ਹੈਪੀ, ਠੀਕ ਆ ਜੀ।
ਇਹ ਵੇਖੋ, ਇਹ ਕ੍ਰੋਸ ਪਾਣ ਹੈ, ਠੰਡੀ ਧੀਰੀ ਕਰਮਾਂ ਵਾਲੀ।
ਸੋ ਮਹੀਨੇ ਦੀ ਅੱਗੇ ਬਣੀ ਸੌਰੀ ਵੀ ਆ।
ਲਓ ਹੈ ਠੰਡੀ ਧੀਰੀ।
ਆ ਕਰਾ ਦੋ ਚੈੱਕ, ਠੀਕ ਆ।
ਲਓ ਜੀ, ਹੈ ਠੰਡੀ ਧੀਰੀ, ਕੋਈ ਚੱਕਰ ਨਹੀਂ। ਲਓ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਜੀ। ਸੂਆ ਦੂਜਾ ਜੋ
ਹਾਂ ਲੈ ਤੋਰ ਦੇ ਹੈਪੀ ਇਹਨੂੰ। ਹੈ ਦੂਜੇ ਸੂਬੇ ਜਰਸੀ ਦਾ ਕ੍ਰੋਸ ਹੈ ਨਾ।
ਆਵੇ ਜੀ, ਦੂਜਾ ਸੂਆ ਜੀ, ਜਰਸੀ ਦਾ ਕ੍ਰੋਸ ਜੀ, ਫੈਟ ਚੰਗੀ ਸੰਧੂ ਸਾਹਿਬ।
ਆ ਜਰਸੀ ਦਾ ਕ੍ਰੋਸ ਆ। ਲਓ ਜੀ ਕਰੋ ਚੈੱਕ, ਠੀਕ ਆ। ਆ ਵਿਖਾ ਦਿਓ, ਠੀਕ ਆ ਜੀ। ਕਾਫੀ ਕਲਰ ਜਿਹਾ ਰੰਗ ਆ ਬੈਠ ਦਾ, ਬਾਕੀ ਕ੍ਰੋਸ ਬਰੀਡ।
ਹਾਂਜੀ, ਇਹਨੂੰ ਸੰਗਲ ਪਾਇਆ ਸੀ ਕਹਿੰਦੇ, ਇਹਦੇ ਝੱਬੂਆਂ ਤੁਰਦੀਆਂ ਹੀ ਨਹੀਂ ਆ।
ਹਾਂ ਆ ਲੈ
ਅਜਾ ਵਧੀਆ ਫੜ
ਚੱਲ ਵੀ, ਠੀਕ ਆ। ਸੋ ਥਣ ਤੁਹਾਨੂੰ ਪੂਰਾ ਸਵਾਦੀ ਆ, ਠੀਕ ਆ। ਫੇਸ ਕੁਆਲਿਟੀ ਵਿਖਾ ਦਿਓ ਇੱਕ ਵਾਰੀ ਫਿਰ। ਨੌ ਕਿਲੋ ਹਾਜ਼ਰ ਹੈ ਨਾ।
ਮਿਣ ਕੇ ਦੇਵਾਂਗੇ ਸੰਧੂ ਸਾਹਿਬ ਦੋ ਟਾਈਮ ਤੇ।
ਲਓ ਜੀ, ਨੌ ਕਿਲੋ ਦੀ ਤਸੱਲੀ ਵੀ ਆ ਤੇ ਨੌ ਕਿਲੋ ਮਿਣਤੀ ਵੀ ਤੁਸੀਂ ਇੱਥੇ ਕਰੋ, ਆਣ ਕੇ ਤਸੱਲੀ ਕਰੋ। ਹੂੰ
ਚੋਣ ਪੋਲੀ ਰੂੰ ਵਰਗੀ, ਕੋਈ ਦਿੱਕਤ ਨਹੀਂ ਗੀ ਜੀ, ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂ
ਲਓ ਲਓ ਜੀ, ਯਾ ਲਓ
ਲੈ ਵੀ ਠੀਕ ਆ, ਮੋੜ ਲੈ ਪਈ।
ਲੈ ਸੰਧੂ ਸਾਹਿਬ ਜਿੱਦਾਂ ਕ੍ਰੋਸ ਪੰਜ ਅਗਲਾ ਇਦਾਂ ਹੀ ਡੰਗਰ ਹੱਥ ਲਾਉਣ ਦਿੰਦੇ।
ਹਾਂ ਹਾਂ
ਹਾਂਜੀ, ਜਰਸੀ ਦਾ ਮੰਨ ਲਓ, ਸਾਹੀਵਾਲ ਦਾ ਕ੍ਰੋਸ ਮੰਨ ਲਓ, ਐ ਠੰਡੀ ਧੀਰੀ ਆ।
ਹੂੰ ਲਓ ਜੀ, ਇਹ ਵੈੜ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ।
ਕਿ ਸਫਾਈਆਂ ਸਫਾਈਆਂ ਇਹਨੂੰ ਵੀ ਬਹੁਤ ਚੰਗੀਆਂ।
ਬਗੈਰ ਬੱਚਿਓਂ ਆ, ਕੋਈ ਵੰਗਾ ਪਾਉਣਾ ਰੱਸੀ ਪਾਉਣੀ ਪਾ ਲਓ, ਨਹੀਂ ਤਾਂ ਲੋੜ ਨਹੀਂ।
ਨਹੀਂ ਪਾਉਣਾ ਨਾ ਪਾਓ ਜੀ। ਲਓ
ਪੂਰਾ ਸਫਾਈ ਵਾਲਾ ਲੇਵਾ, ਠੀਕ ਆ ਬਈ।
ਐ ਠੰਡੀ ਧੀਰੀ। ਲਓ ਜੀ, ਅੱਜ ਤੋਂ ਤੇ ਤਸੱਲੀਆਂ ਹੁਣ ਮੈਂ ਕੀ ਕਰਾ ਲਾਂ।
ਲੈ ਵੀ ਮੈਂ ਨਾ ਵੀ ਇੱਥੋਂ ਅਖੀਰ ਹੋ ਗਈ ਇੱਥੋਂ ਗਾਂ।
ਆਹੋ, ਨਹੀਂ ਤੇ ਇਹੋ ਹੀ ਬਹਿਣ ਲੱਗਿਆ ਥੱਲੇ ਡਰੀ ਦਾ ਬੂਥੇ ਤੇ ਛੱਡਣਾ ਭਵਾ ਮਾਰਦੇ, ਪਰ ਐ ਠੰਡੀ ਧੀਰੀ ਆ।
ਲੈ ਵੀ ਇਹ ਹੈ ਵੀ ਕੀ ਮੁੱਲ ਆ, ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ ਬੱਚਿਆਂ ਦਾ ਫਿਰ ਤੇ ਚਲੋ ਗਾਂ ਪੈਂਤੀ ਚਾਲੀ ਹਜ਼ਾਰ ਦੀ ਹੈਗੀ, ਅਠਾਈ ਹਜ਼ਾਰ ਦੀ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤਾਈਂ।
ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ।
ਸਤਾਈ ਦੀ ਕਰ ਦਿਆਂਗੇ।
ਲਓ ਜੀ, ਸਤਾਈ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਦਾ। ਹਾਂਜੀ।
ਬਾਕੀ ਉੱਤੋਂ ਵੇਖੋ ਪੂਰੀ ਚਮਕ ਦਮਕ ਵਾਲੀ ਆ, ਕੋਈ ਪਿੰਡੇ ਦੇ ਕੋਈ ਵਾਧੂ ਘਾਟੂ ਨਿਸ਼ਾਨ ਨਹੀਂਗਾ।
ਤੇ ਜੇ ਕੋਈ ਜੋੜੀ ਲਵੇ ਫਿਰ ਪੰਜਾਬ ਭਰ ਚ ਹੀ ਕਰ ਦਾਂਗੇ।
ਹਾਂ, ਲਓ ਜੀ, ਜੋੜੀ ਨੂੰ ਹੱਥ ਪਾਉਣਾ ਕਿਸੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਹੀ।
ਪੰਜਾਬ ਦੇ ਵਿੱਚ ਹੀ ਉਹਦਾ ਸੌ ਸੌ ਕਿਲੋਮੀਟਰ ਤਾਈਂ ਪਹੁੰਚ।
ਹਾਂ
ਇਹਦੀ ਸਤਾਈ ਹਜ਼ਾਰ ਚ, ਉਹਦੀ ਚਾਲੀ ਹਜ਼ਾਰ ਚ।
ਹਾਂ, ਲਓ ਵੀ ਲੁੱਟੋ ਮੇਲਾ, ਠੀਕ ਆ।
ਹਾਂਜੀ।
ਤੇ ਇਹ ਤਿੰਨ ਹੀ ਅੱਜ ਨਗ ਨੇ ਹੈਪੀ ਦੇ ਕੋਲ, ਤਿੰਨੇ ਨਗਾਂ ਦੀ ਆ ਡਿਟੇਲ ਆ। ਸੋ ਮੱਝ ਤੁਹਾਨੂੰ ਆਪਾਂ ਦਿਖਾਤੀ ਹੈ, ਪੂਰੀ ਜੰਮੀ ਪਲੀ ਆ ਤੇ ਪੂਰੇ ਵਜਨ ਲੋਡ ਦੇ ਵਿੱਚ। ਸੋ ਦੁੱਧ ਵੀ ਕਰਮਾਂ ਵਾਲੀ ਥੱਲੇ ਦਸ ਕਿਲੋ ਹਾਜ਼ਰ, ਤਿੰਨਾਂ ਮਹੀਨਿਆਂ ਦੀ ਸੂਈ ਆ, ਮਗਰ ਦੇ ਕੱਟਾ ਬੱਚੇ ਤੇ ਮਿਲਦੀ ਆ। ਲੈ ਵੀ ਹੈਪੀ, ਇੱਕ ਨੰਬਰ ਆਪਣੇ ਬੋਲਦੇ ਭਰਾ।
ਨੰਬਰ ਸਾਨੂੰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਜੀ।
ਹਾਂਜੀ।
ਸੋ ਇਹਨਾਂ ਨੰਬਰਾਂ ਤੇ ਦੋਸਤੋ ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।